ਹਲਕਾ ਮਜੀਠਾ ਅਧੀਨ ਆਉਂਦੇ ਪਿੰਡ ਬੇਗੇਵਾਲ ਦੇ ਰਹਿਣ ਵਾਲੇ ਸਤਨਾਮ ਸਿੰਘ ਨਾਮ ਦੇ ਇੱਕ ਵਿਅਕਤੀ ਨੇ ਆਪਣੇ ਹੀ ਪਿੰਡ ਦੇ ਕੁਝ ਲੋਕਾਂ ਉੱਪਰ ਜ਼ਮੀਨ ਹੜੱਪਣ ਦੀ ਖਾਤਰ ਉਸ ਦੀ ਮਾਂ ਨੂੰ ਧੱਕੇ ਨਾਲ ਘਰੋਂ ਗਾਇਬ ਕਰਨ ਦੇ ਦੋਸ਼ ਲਗਾਏ, ਜਦਕਿ ਉਸ ਦੀ ਮਾਂ ਨੇ ਕੈਮਰੇ ਸਾਹਮਣੇ ਆ ਕੇ ਆਪਣੇ ਹੀ ਪੁੱਤਰ ਅਤੇ ਉਸਦੇ ਕੁਝ ਦੋਸਤਾਂ ਨਾਲ ਰਲ ਕੇ ਕੁੱਟਣ ਮਾਰਨ ਅਤੇ ਧੱਕੇ ਨਾਲ ਜ਼ਮੀਨ ਨਾ ਲਗਾਉਣ ਅਤੇ ਰਾਤ ਸਮੇਂ ਨਸ਼ੇ ਨਾਲ ਰੱਜ ਕੇ ਜ਼ਬਰਦਸਤੀ ਕਰਨ ਦੇ ਦੋਸ਼ ਲਗਾ ਦਿੱਤੇ। ਦੋਸ਼ਾਂ ਸੰਬੰਧੀ ਸਤਨਾਮ ਸਿੰਘ ਨਾਲ ਜਦੋਂ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਖਿਆ ਕਿ ਮੇਰੀ ਮਾਂ ਥੋੜ੍ਹੀ ਸਿੱਧੀ ਹੈ, ਜਿਨ੍ਹਾਂ ਨੇ ਮੇਰੀ ਮਾਂ ਨੂੰ ਘਰੋਂ ਚੁੱਕ ਕੇ ਖੜਿਆ ਸੀ, ਉਹਨਾਂ ਨੇ ਮੇਰੀ ਮਾਂ ਨੂੰ ਡਰਾ ਧਮਕਾ ਮੇਰੀ ਮਾਂ ਕੋਲੋਂ ਇਹ ਮੇਰੇ ਉੱਪਰ ਦੋਸ਼ ਲਗਵਾਏ ਹਨ। ਸਾਫ਼ ਲਫ਼ਜ਼ਾਂ ਵਿੱਚ ਇਹ ਵੀ ਕਿਹਾ ਕਿ ਮੇਰੀ ਮਾਂ ਦਾ ਮੈਡੀਕਲ ਟੈਸਟ ਕਰਵਾਇਆ ਜਾਵੇ, ਜੇਕਰ ਮੈਂ ਮੈਡੀਕਲ ਟੈਸਟ ਵਿੱਚ ਦੋਸ਼ੀ ਪਾਇਆ ਜਾਂਦਾ ਹਾਂ ਤਾਂ ਮੇਰੇ ਉੱਪਰ ਬਣਦੀ ਕਾਰਵਾਈ ਵੀ ਕੀਤੀ ਜਾਵੇ, ਨਹੀਂ ਤਾਂ ਜਿਨ੍ਹਾਂ ਨੇ ਮੇਰੇ ਖਿਲਾਫ ਸਾਜ਼ਿਸ਼ ਕਰੀ ਆ ਉਹਨਾਂ ਦੇ ਉੱਪਰ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਦਿਵਾਇਆ ਜਾਵੇ।
ਤੇ ਕੀ ਮਾਮਲਾ ਹੈ ਤੁਹਾਡਾ?
ਤੇ ਮੈਂ ਬਾਰਾਂ ਤਰੀਕ ਨੂੰ ਘਰ ਆਇਆ ਵਾਂ ਤੇ ਮੇਰੀ ਮਾਤਾ ਨੂੰ ਗਾਇਬ ਕੀਤਾ ਵਾ ਕਿ ਮਾਸਟਰ ਮਾਈਂਡ ਹੈਗਾ ਵਾ ਜੀਤਾ ਤੇ ਸੱਤਾ ਤੇ ਬਿਕਰਮਜੀਤ ਸਿੰਘ ਤੇ ਕੀ ਵੀਰੂ। ਅਹ ਤੇ ਮੈਂ ਚੌਦਾਂ ਤਰੀਕ ਨੂੰ ਵੀ ਕਿਨੇ ਦਰਖਾਸਤ ਦਿੱਤੀ ਥਾਣੇ ਕੱਥੂ ਨੰਗਲ, ਕੋਈ ਸੁਣਵਾਈ ਨਹੀਂ ਹੋਣੀ। ਤੇ ਡੀਜੀਪੀ ਨੂੰ ਵੀ ਦਿੱਤੀ ਬਾਰਾਂ ਤਰੀਕ ਨੂੰ, ਕੋਈ ਸੁਣਵਾਈ ਨਹੀਂ ਹੋਣੀ। ਜੇ ਆਹ ਕੱਲ੍ਹ ਨੂੰ ਮੇਰੀ ਮਾਤਾ ਨੂੰ ਬਾਈ ਬਾਈ ਚਾਂਸ ਕੋ ਹੋ ਗਿਆ, ਇਹ ਚੌਵੇਂ ਕਿਨੇ ਜ਼ਿੰਮੇਵਾਰ ਹੋਣਗੇ। ਤੇ ਜੇ ਬਾਈ ਚਾਂਸ ਕੋਈ ਕਿਨੇ ਕੋਈ ਸੁਣਵਾਈ ਨਹੀਂ ਹੋਣੀ ਮੇਰੀ, ਤੇ ਮੈਂ ਰੋਣ ਵਾਲਾ ਹੀ ਮੂੰਹ ਹੋਇਆ ਵੀ ਮਰਨ ਨੂੰ ਤਿਆਰ ਹੋਇਆ ਕਿ ਬਸ।
ਜੇਕਰ ਤੁਹਾਡੀ ਪੁਲਿਸ ਸੁਣਵਾਈ ਨਹੀਂ ਕਰਦੀ ਤੇ ਫਿਰ ਅਗਲਾ ਨਹੀਂ ਸੁਣਵਾਈ ਕਰਦੀ ਤੇ ਜੇਕਰ ਪੁਲਿਸ ਤੁਹਾਡੀ ਨਹੀਂ ਸੁਣਵਾਈ ਕਰਦੀ, ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊਗਾ?
ਹਾਂ, ਨਹੀਂ ਕਰਨੀ। ਹਾਂ, ਨਹੀਂ। ਅਗਲਾ ਸਾਹਿਬ ਸਾਡਾ ਕਿੰਨਾ ਕਿਸਾਨ ਯੂਨੀਅਨ ਦਾ ਹੋਊਗਾ।
ਤੁਹਾਡੀ ਮਾਤਾ ਨੂੰ ਚੁੱਕ ਕੇ ਕਿਉਂ ਖੜਿਆ ਉਹਨਾਂ ਨੇ?
ਇਹ ਮੇਰਾ ਮਸਲਾ ਉਹ ਕਿੰਨਾ ਪੈਲੀ ਦਾ, ਉਹਦੇ ਨਾਲ ਕਿੱਲਾ ਪੈਲੀ ਆ ਵੀ ਕਿਤੇ ਨਾਂ ਨਾ ਲਵਾ ਲੈਣ ਉਹ।
ਮੇਰਾ ਨਾਂ ਜੀ ਮੇਜਰ ਸਿੰਘ, ਪਿੰਡ ਬੇਗੇਵਾਲ।
ਜੀ, ਅੱਛਾ, ਤੁਹਾਡੇ ਪਿੰਡ ਦਾ ਮਸਲਾ ਜੋ ਸਤਨਾਮ ਸਿੰਘ ਵੱਲੋਂ ਇੱਕ ਦੋਸ਼ ਲਾਏ ਗਏ ਕਿ ਮੇਰੀ ਮਾਤਾ ਨੂੰ ਅਗਵਾ ਕੀਤਾ। ਹੁਣ ਮਾਤਾ ਕੈਮਰੇ ਅੱਗੇ ਆ ਗਈ ਨੇ, ਉਹਨਾਂ ਕਿਹਾ ਕਿ ਮੈਨੂੰ ਕਿਸੇ ਨੇ ਅਗਵਾ ਨਹੀਂ ਕੀਤਾ, ਮੈਂ ਆਪਣੇ ਬੇਟੇ ਦੇ ਕੋਲ ਰਹਿ ਰਹੀ ਹਾਂ। ਹੁਣ ਇੱਕ ਉਹਨਾਂ ਦੋਸ਼ ਲਾਇਆ ਕਿ ਜਿਹੜਾ ਸੁੱਖਾ ਸਿੰਘ ਤੇ ਮੇਜਰ ਸਿੰਘ ਆ, ਉਹ ਦਾਰੂ ਪਿਲਾ ਕੇ ਮੇਰੇ ਬੇਟੇ ਦੇ ਕੋਲੋਂ ਮੇਰੀ ਕੁੱਟਮਾਰ ਕਰਾਉਂਦੇ ਆ। ਕੀ ਕਹਿਣਾ ਚਾਹੁੰਦੇ ਹੋ?
ਭਾਜੀ, ਇਹਦੇ ਵਿੱਚ ਬੇਨਤੀ ਇਹ ਆ ਵੀ ਨਾ ਤੇ ਮੇਜਰ ਸਿੰਘ ਦਾਰੂ ਪੀਂਦਾ ਵਾ, ਨਾ ਸੁਖਵਿੰਦਰ ਸਿੰਘ ਦਾਰੂ ਪੀਂਦਾ ਵਾ, ਤੇ ਨਾ ਆਪਾਂ ਕਿਸੇ ਨੂੰ ਪਿਆਉਂਦੇ ਆ, ਕਿਉਂਕਿ ਦਾਰੂ ਵਾਲੇ ਬੰਦੇ ਨਾਲ ਸਾਡਾ ਕੋਈ ਸਬੰਧ ਨਹੀਂ ਆ। ਇਸ ਗੱਲ ਦੀ ਜੇ ਤੁਸੀਂ ਇਨਕੁਆਇਰੀ ਕਰਨੀ ਆ, ਸਾਡੇ ਪਿੰਡ ਤੋਂ ਵਿੱਚੋਂ ਕਿਸੇ ਬੰਦੇ ਨੂੰ ਵੀ ਪੁੱਛ ਸਕਦੇ ਜੇ ਵੀ ਮੇਜਰ ਸਿੰਘ ਹੁਣੀ ਦਾਰੂ ਪੀਂਦੇ ਆ ਜਾਂ ਕਿਸੇ ਨੂੰ ਪਿਆਉਂਦੇ ਆ।
ਜੀ, ਕੀ ਕਾਰਨ ਕੀ ਸਮਝਦੇ ਜਿਹੜਾ ਤੁਹਾਡਾ ਹੀ ਨਾਂ ਜ਼ਿਕਰ ਹੋਇਆ ਵਿੱਚ?
ਇਹ ਜੀ ਜਿਹੜਾ ਸਤਨਾਮ ਸਿੰਘ ਹੈ, ਇਹਦੀ ਮਾਤਾ ਨੂੰ ਕੁਝ ਬੰਦਿਆਂ ਨੇ ਅਗਵਾ ਕੀਤਾ ਵਾ। ਇਹ ਆਪਣੇ ਮੰਨ ਲਓ ਅਹ ਜਿਹੜਾ ਝੂਠ ਆ ਉਹਨੂੰ ਛੁਪਾਉਣ ਦੇ ਲਈ ਮੰਨ ਲਓ ਸਾਡੇ ਨਾਲ ਇਹ ਗੱਲਾਂ ਕਰ ਰਹੇ, ਸਾਡਾ ਨਾਮ ਲੈ ਰਹੇ।
ਜੀ ਜੀ, ਅਸਲ ਮਾਮਲਾ ਹੈ ਕੀ ਪੂਰਾ ਹੈ ਕੋਈ ਜਾਣਕਾਰੀ? ਕੀ ਕਾਰਨ ਕੀ ਹੈ, ਜੇ ਅਗਵਾ ਕੀਤਾ ਤੇ ਕਿਉਂ ਕੀਤਾ?
ਇਹ ਜੀ ਸਤਨਾਮ ਸਿੰਘ ਤੇ ਇਹਦੀ ਮਾਂ ਜਿਹੜੀ ਆ, ਕੁਝ ਟਾਈਮ ਦਸ ਪੰਦਰਾਂ ਦਿਨ ਪਹਿਲਾਂ ਕੁਝ ਆਪਣੀ ਜ਼ਮੀਨ ਆਪਣੀ ਸੁੱਧ ਬੁੱਧ ਦੇ ਨਾਲ ਦੇ ਰਹੇ ਆ। ਉਹਦੇ ਨਾਂ ਤੇ ਮੰਨ ਲਓ ਵੀ ਇਹ ਗੁੰਮਰਾਹ ਕਰਕੇ ਉਹਦੇ ਪੈਸੇ ਜਿਹੜੇ ਆ ਸਤਨਾਮ ਸਿੰਘ ਦੇ ਹੜੱਪਣਾ ਚਾਹੁੰਦੇ ਆ, ਕਿਉਂਕਿ ਸਤਨਾਮ ਸਿੰਘ ਦੇ ਖਾਤੇ 'ਚ ਪੈਸੇ ਵੀ ਹੈਗੇ ਆ, ਜਿਹਦੇ ਵਿੱਚ ਸਤਨਾਮ ਸਿੰਘ ਤੇ ਉਹਦੀ ਮਾਂ ਜਿਹੜੀ ਆ ਦੋਨੋਂ ਹੀ ਵਾਰਸ ਆ।
ਜੀ, ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਇਹ ਜੀ ਮੰਨ ਲਓ ਮੈਨੂੰ ਪਤਾ ਲੱਗਾ ਸਤਨਾਮ ਸਿੰਘ ਦਰਖਾਸਤ ਦੇ ਕੇ ਆਇਆ ਸੀ, ਪਰ ਹਜੇ ਤੱਕ ਮੰਨ ਲਓ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
Okay, thank you.
ਹਾਂਜੀ ਵੀਰ ਜੀ, ਜਿਹੜੇ ਤੁਸੀਂ ਦੋਸ਼ ਲਾਏ ਸੀ ਕਿ ਸਾਡੀ ਮਾਤਾ ਨੂੰ ਅਗਵਾ ਕੀਤਾ, ਹੁਣ ਤੁਹਾਡੇ ਮਾਤਾ ਕੈਮਰੇ ਅੱਗੇ ਆ ਗਏ ਨੇ। ਇੱਕ ਤੇ ਉਹ ਕਹਿੰਦੇ ਕਿ ਕਿ ਮੈਂ ਆਪਣੇ ਬੇਟੇ ਦੇ ਕੋਲ ਰਹਿੰਦੀ ਪਈ ਆ। ਉਹ ਕੌਣ ਆ ਬੇਟਾ ਜਿਹੜਾ ਰਹਿੰਦੀ ਪਈ, ਤੁਹਾਡਾ ਭਰਾ ਵਾ?
ਹਾਂ, ਕਿ ਭਾਈ ਮੈਂ ਇਕੱਲਾ ਇਕੱਲਾ, ਮੇਰਾ ਕੋਈ ਭਰਾ ਨਹੀਂ ਹੈਗਾ।
ਹੂੰ।
ਹਾਂਜੀ, ਤੇ
ਤੇ ਇੱਕ ਤੁਹਾਡੀ ਮਾਤਾ ਵੱਲੋਂ ਦੋਸ਼ ਲਾਏ ਗਏ ਕਿ ਮੇਰਾ ਬੇਟਾ ਆਪਣੇ ਸਾਥੀ ਦੇ ਨਾਲ ਰਲ ਕੇ ਮੇਰੇ ਨਾਲ ਕੁਝ ਗਲਤ ਕਰਦਾ ਵਾ, ਕੀ ਕਹਿਣਾ ਚਾਹੁੰਦੇ?
ਆਹ ਮਾਤਾ ਮੇਰੀ ਹੈਗੀ ਥੋੜ੍ਹੀ ਸਿੱਧੀ, ਕਿੰਨਾ ਸਿਧਾ ਕਿੰਨਾ ਲਾਈ ਲੱਗ ਜਿੰਨਾ ਵੀ ਮਗਰ ਲੱਗ ਜਾਂਦੀ ਹੈ।
ਹੂੰ।
ਜੋ ਵੀ ਹੈ, ਜੋ ਵੀ ਮੇਰੇ ਤੇ ਉਹਨੇ ਵੀ ਇਲਜ਼ਾਮ ਲਾਏ ਆ, ਸਾਰੇ ਕਿੰਨਾ ਜਰਾ ਜਰਾ ਝੂਠ ਹੈ। ਤੇ ਜਿੰਨਾ ਚੁੱਕ ਕੇ ਖੜੀ ਉਹਨਾਂ ਦੇ ਗਵਾਏ ਕਿੰਨਾ ਡਰ ਦੇ ਵੀ ਮਾਹੌਲ ਦੇ ਹਿਸਾਬ ਨਾਲ ਕਹਿਣ ਡਈ ਆ ਉਹ ਵੀ ਮੇਰਾ ਮੁੰਡਾ ਆਹ ਕਾ ਆਹ ਕਰਦਾ। ਆਹ ਮੇਰਾ ਤੇ ਮਾਤਾ ਦਾ ਮੈਡੀਕਲ ਕਰਾਇਆ ਜਾਵੇ। ਜੇ ਮੈਂ ਝੂਠਾ ਹੋਵਾਂ ਤੇ ਕਿੰਨਾ ਮੇਰੇ ਤੇ ਵੀ ਕਿੰਨਾ ਕਾਰਵਾਈ ਹੋਵੇ, ਤੇ ਜੇ ਨਾ ਅਹ, ਜੇ ਕਿੰਨਾ ਜਰਾ ਸਰ ਵੀ ਝੂਠ ਨਿਕਲੇ, ਜੇ ਤੇ ਮੇਰੇ ਤੇ ਕਿੰਨਾ ਦੋਸ਼ ਲਾਉਣ ਦੇ ਆ ਚਾਰ ਜਣੇ, ਉਹਨਾਂ ਦੇ ਕਿੰਨਾ ਕਰਾਇਆ ਕਿੰਨਾ ਸਖਤ ਸਖਤ ਪਰਚਾ ਹੋਵੇ।
ਇਸੇ ਮਾਮਲੇ ਸੰਬੰਧੀ ਥਾਣਾ ਕੱਥੂ ਨੰਗਲ ਵਿੱਚ ਲਿਖਤੀ ਦਰਖਾਸਤ ਵੀ ਦੇ ਚੁੱਕਾ ਹੈ, ਜਦ ਕਿ ਇਸ ਸੰਬੰਧੀ ਪੁਲਿਸ ਥਾਣਾ ਕੱਥੂ ਨੰਗਲ ਦੇ ਐਸਐਚਓ ਜਸਵਿੰਦਰ ਸਿੰਘ ਨਾਲ ਸੰਪਰਕ ਕੀਤਾ ਤੇ ਉਹਨਾਂ ਨੇ ਆਖਿਆ ਕਿ ਦੋਹਾਂ ਮਾਂ ਪੁੱਤਰਾਂ ਵੱਲੋਂ ਲਿਖਤੀ ਦਰਖਾਸਤਾਂ ਮਿਲੀਆਂ ਹਨ, ਜਾਂਚ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਉੱਪਰ ਕਾਰਵਾਈ ਕੀਤੀ ਜਾਵੇਗੀ।
ਉਹ ਸਤਨਾਮ ਸਿੰਘ ਨੇ ਤੇ ਉਹਦੀ ਮਾਤਾ ਨਰਿੰਦਰ ਕੌਰ ਨੇ ਦਰਖਾਸਤਾਂ ਦਿੱਤੀਆਂ ਇੱਕ ਦੂਸਰੇ ਦੇ ਖਿਲਾਫ। ਉਹਨਾਂ ਦਰਖਾਸਤਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ, ਜੋ ਤੱਥ ਸਾਹਮਣੇ ਆਉਣਗੇ ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ।